ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਨੇ ਤੁਹਾਡੇ? ਦੇਖੋ, ਮੇਰੇ ਨਾ ਫਲਾਵਰ ਕਿੰਨੇ ਵਧੀਆ ਲੱਗਦੇ ਪਏ ਆ ਅੱਜ। ਹੋਪ ਸੋ ਤੁਸੀਂ ਸਾਰੇ ਠੀਕ ਹੋਵੋਗੇ। ਬਾਬਾ ਜੀ ਸਾਰਿਆਂ ਨੂੰ ਖੁਸ਼ ਰੱਖਣ, ਬੜੀਆਂ ਬੜੀਆਂ ਖੁਸ਼ੀਆਂ ਦੇਣ। ਨਵਾਂ ਸਾਲ ਆਉਣ ਵਾਲਾ ਹੈ ਤੇ ਸਾਰਿਆਂ ਨੂੰ ਬਹੁਤ ਸਾਰੀਆਂ ਖੁਸ਼ੀਆਂ ਮਿਲਣ। ਤੇ ਅੱਜ ਨਾ ਤੁਸੀਂ ਸੋਚੋਗੇ ਮੇਰੀ ਪਲੇਟ ਬੜੀ ਕਲਰਫੁਲ ਜਿਹੀ ਹੈ, ਉਹਦੇ 'ਚ ਨਾ ਸਾਰੇ ਰੰਗ ਨੇ, ਦੇਖੋ, ਹੈ ਨਾ। ਤੇ ਔਰੇਂਜ ਹੈ, ਰੈੱਡ ਹੈ ਤੇ ਮੈਰੂਨ ਹੈ, ਬਰਾਊਨ ਹੈ, ਯੈਲੋ ਹੈ, ਸਾਰੇ ਰੰਗ ਨੇ ਦੇਖੋ ਮੇਰੇ ਕੋਲ, ਵਾਈਟ ਹੈ। ਤੇ ਅੱਜ ਨਾ ਮੈਂ ਇੱਕ ਨਵੀਂ ਰੈਸਪੀ ਟਰਾਈ ਕਰਨ ਲੱਗੀ ਸੀ ਤੇ ਮੈਂ ਸੋਚਿਆ ਤੁਹਾਡੇ ਨਾਲ ਵੀ ਮੈਂ ਸ਼ੇਅਰ ਕਰ ਦਵਾਂ। ਸੋ ਆਪਾਂ ਲਿਆ ਬੀਟਰੂਟ ਤੇ ਵੇਸਣ, ਤੇ ਆਪਾਂ ਜਿਹੜੀ ਚੀਜ਼ ਬਣਾਉਣੀ ਹੈ ਨਾ, ਉਹਦੀ ਸਟਫਿੰਗ ਲਈ ਮੈਂ ਲਿਆ ਪਨੀਰ ਤੇ ਉਸ ਤੋਂ ਬਾਅਦ ਆ ਸਾਰੀਆਂ ਵੈਜਿਸ ਲਈਆਂ ਨੇ। ਸੋ ਹੁਣ ਆਪਾਂ ਸਟਾਰਟ ਕਰਨੇ ਆ ਰੈਸਪੀ। ਮੈਂ ਨਾ ਬੀਟਰੂਟ ਗ੍ਰੇਟ ਕਰ ਲਿਆ ਸੀ ਤੇ ਲੈ ਲਿਆ ਵੇਸਣ ਤੇ ਮੈਂ ਇੱਕ ਪੈਨ ਨੂੰ ਨਾ ਗੈਸ ਤੇ ਰੱਖ ਕੇ ਹੀਟ ਅਪ ਕਰ ਲਿਆ। ਮੈਂ 1 ਟੇਬਲ ਸਪੂਨ ਪਾ ਲਿਆ ਆਇਲ ਤੇ ਇਹਨੂੰ ਆਪਾਂ ਗਰਮ ਹੋਣ ਦਾਂਗੇ ਤੇ ਉਸ ਤੋਂ ਬਾਅਦ ਜਿਹੜੇ ਬੀਟਰੂਟ ਤੇ ਵੇਸਣ ਹੈ ਨਾ, ਇਹਦੇ ਵਿੱਚ ਭੁੰਨ ਲਾਂਗੇ ਆਇਲ ਦੇ ਵਿੱਚ। ਬੀਟਰੂਟ ਆਇਲ ਦੇ ਵਿੱਚ ਪਾ ਦਿੱਤਾ ਤੇ ਇਹਨੂੰ ਨਾ ਥੋੜੀ ਦੇਰ ਨਰਮ ਹੋਣ ਦਵਾਂਗੇ। ਤਾਂ ਇਹਨੂੰ ਥੋੜੀ ਦੇਰ ਨਰਮ ਹੋਣ ਦਵਾਂਗੇ ਤੇ ਇਹਦੇ ਵਿੱਚ ਨਾਲ ਹੀ ਪਾ ਦਾਂਗੇ ਫਿਰ ਥੋੜਾ ਜਿਹਾ ਸਾਲਟ, ਤਾਂ ਕਿ ਜਿਹੜਾ ਸਾਲਟ ਪਾਉਣ ਤੋਂ ਬਾਅਦ ਇਹ ਪਾਣੀ ਛੱਡੂਗਾ ਨਾ, ਉਹ ਨਾਲ ਦੀ ਨਾਲ ਸੁੱਕ ਜਾਏਗਾ ਤੇ ਸਾਲਟ ਪਾਉਣ ਨਾਲ ਇਹ ਛੇਤੀ ਨਰਮ ਹੋ ਜਾਏਗਾ। ਉਸ ਤੋਂ ਬਾਅਦ ਨਾ ਆਪਾਂ ਇਹਦੇ ਵਿੱਚ ਪਾ ਦਾਂਗੇ ਵੇਸਣ। ਜਦੋਂ ਤੱਕ ਆਪਣਾ ਬੀਟਰੂਟ ਭੁੰਨਿਆ ਜਾਂਦਾ ਹੈ ਨਾ, ਉਦੋਂ ਨਰਮ ਹੁੰਦਾ ਹੈ, ਉਦੋਂ ਤੱਕ ਆਪਾਂ ਆਪਣੀ ਸਟਫਿੰਗ ਬਣਾ ਲੈਂਦੇ ਆ। ਸਟਫਿੰਗ ਲਈ ਆਪਾਂ ਨੂੰ ਆ ਜਿਹੜੀਆਂ ਮੈਂ ਤੁਹਾਨੂੰ ਪਹਿਲਾਂ ਸਾਰੀਆਂ ਚੀਜ਼ਾਂ ਦੱਸੀਆਂ ਸੀ ਨਾ, ਇਹ ਸਾਰੀ ਚੀਜ਼ ਇੱਕ ਪਲੇਟ 'ਚ ਪਾ ਲੈਣੀ ਹੈ ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਲਾਂਗੇ ਪਨੀਰ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਿਆ। ਹੁਣ ਆਪਾਂ ਇਹਦੇ ਕਰਾਂਗੇ ਸੀਜ਼ਨਿੰਗ। ਸੀਜ਼ਨਿੰਗ ਲਈ ਮੈਂ ਲਿਆ ਨਮਕ, ਆਮਚੂਰ, ਜੀਰਾ ਤੇ ਲਾਲ ਮਿਰਚ। ਤੁਸੀਂ ਆਪ ਦੇ ਹਿਸਾਬ ਨਾਲ ਜਿਹੜੀ ਵੀ ਸੀਜ਼ਨਿੰਗ ਤੁਹਾਨੂੰ ਅੱਛੀ ਲੱਗਦੀ ਹੈ, ਜਿਹੜਾ ਵੀ ਮਸਾਲਾ ਅੱਛਾ ਲੱਗਦਾ, ਤੁਸੀਂ ਇਹਦੇ ਵਿੱਚ ਪਾ ਸਕਦੇ ਹੋ। ਕੋਈ ਇਹ ਨਹੀਂ ਹੈਗਾ ਕਿ ਵੀ ਇਹੀ ਪਾਉਣੇ ਆ, ਮੈਨੂੰ ਇਹੀ ਅੱਛੇ ਲੱਗਦੇ ਆ, ਸੋ ਮੈਂ ਇਹੀ ਪਾਏ ਆ। ਤੇ ਹੁਣ ਆਪਾਂ ਇਹਦੇ ਵਿੱਚ ਸਾਰੀ ਸੀਜ਼ਨਿੰਗ ਪਾ ਲਈ ਤੇ ਹੁਣ ਇਹਨੂੰ ਕਰ ਦਿੰਦੇ ਆ ਚੰਗੀ ਤਰ੍ਹਾਂ ਮਿਕਸ। ਆਪਣਾ ਬੀਟਰੂਟ ਰੈਡੀ ਹੋ ਗਿਆ ਸੀ ਤੇ ਮੈਂ ਵੇਸਣ ਪਾ ਲਿਆ ਤੇ ਹੁਣ ਆਪਾਂ ਐਵੇਂ ਕਰਕੇ ਨਾ ਇਹਨੂੰ 2-3 ਮਿੰਟ ਲਈ ਵੇਸਣ ਵੀ ਭੁੰਨ ਲਾਂਗੇ ਚੰਗੀ ਤਰ੍ਹਾਂ ਤੇ ਇੱਕ ਨਾ ਮਤਲਬ ਇਹ ਡੋ ਜਿਹਾ ਬਣ ਜਾਊਗਾ। ਹੁਣ ਆਪਣਾ ਬੀਟਰੂਟ ਤੇ ਵੇਸਣ ਦੋਨੋਂ ਹੀ ਭੁੰਨੇ ਗਏ ਆ ਤੇ ਮੈਨੂੰ ਇੱਕ ਪਲੇਟ ਵਿੱਚ ਪਾ ਲਿਆ ਤੇ ਇਹਨੂੰ ਠੰਡਾ ਕਰਨ ਵਾਸਤੇ ਰੱਖ ਦਿੱਤਾ ਤਾਂ ਕਿ ਇਹਦੀ ਜਿਹੜੀ ਐਕਸਟਰਾ ਹੀਟ ਹੈ ਨਾ, ਉਹ ਥੋੜੀ ਜਿਹੀ ਘੱਟ ਹੋ ਜਾਵੇ, ਰੂਮ ਟੈਂਪਰੇਚਰ ਤੇ ਆ ਜਾਵੇ। ਉਸ ਤੋਂ ਬਾਅਦ ਫਿਰ ਆਪਾਂ ਬਣਾਉਣੇ ਆ ਬੀਟਰੂਟ ਤੇ ਪਨੀਰ ਸਟਫਿੰਗ ਵਾਲੀਆਂ ਟਿੱਕੀਆਂ। ਹੁਣ ਨਾ ਬੀਟਰੂਟ ਦੇਖੋ ਵੀ ਮਤਲਬ ਨਾਰਮਲ ਟੈਂਪਰੇਚਰ ਤੇ ਆ ਗਿਆ ਤੇ ਨਾ ਡੋ ਫਾਰਮ ਚ ਆ ਗਿਆ। ਦੇਖੋ ਜਮਾਂ ਹੀ ਬਿਲਕੁਲ, ਆ ਦੇਖੋ, ਐਨ ਜਮਾਂ ਦੇਖੋ ਪੇੜੇ ਤਰ੍ਹਾਂ ਬਣ ਗਿਆ। ਤੇ ਹੁਣ ਆਪਾਂ ਇਹਦੀ ਛੋਟੀਆਂ ਛੋਟੀਆਂ ਟਿੱਕੀਆਂ ਬਣਾਵਾਂਗੇ ਤੇ ਉਹਦੇ ਵਿੱਚ ਭਰਾਂਗੇ ਆਹ ਵਾਲੀ ਸਟਫਿੰਗ।
ਹੁਣ ਨਾ ਆਪਾਂ ਇਹਨੂੰ ਐਵੇਂ ਕਰਕੇ ਨਾ ਇੱਕ ਮਤਲਬ ਛੋਟੀ ਜਿਹੀ ਰੋਟੀ ਬਣਾ ਲੈਣੀ ਹੈ, ਹੈ ਨਾ। ਤੇ ਹੁਣ ਜਿਹੜੀ ਆਹ ਸਟਫਿੰਗ ਹੈ, ਉਹਦਾ ਐਵੇਂ ਬਾਉਲ ਬਣਾ ਕੇ, ਉਹਦਾ ਐਵੇਂ ਪੇੜਾ ਬਣਾ ਕੇ ਨਾ, ਤੇ ਹੁਣ ਇਹਦੇ ਵਿੱਚ ਫਿਲ ਕਰਨਾ। ਆਹ ਦੇਖੋ, ਜਿਵੇਂ ਮੈਂ ਇਸ ਟਿੱਕੀ ਦੇ ਵਿੱਚ ਐਵੇਂ ਹੀ ਫਿਲ ਕੀਤਾ, ਉਵੇਂ ਹੀ ਆਪਾਂ ਇਸੇ ਟਿੱਕੀ ਦੇ ਵਿੱਚ ਫਿਲ ਕਰਾਂਗੇ। ਤੇ ਤੁਸੀਂ ਐਵੇਂ ਹੀ ਸਾਰੀਆਂ ਟਿੱਕੀਆਂ ਬਣਾ ਸਕਦੇ ਹੋ। ਸੋ ਹੁਣ ਨਾ ਮੈਂ ਆਹ ਬ੍ਰੈਡ ਕ੍ਰਮ ਲੈ ਕੇ ਆਈ ਸੀਗੀ, ਮੇਰੇ ਕੋਲੇ ਮਾਰਕੀਟ ਵਾਲੇ ਨੇ, ਹੁਣ ਤਾਂ ਥੋੜੇ ਜਿਹੇ ਰਹਿ ਗਏ, ਮੈਂ ਲਿਆ ਕੇ ਹੀ ਰੱਖਦੀ ਹੁੰਦੀ ਆ। ਸੋ ਹੁਣ ਆਪਾਂ ਜਿਹੜੀਆਂ ਟਿੱਕੀਆਂ ਨੇ ਨਾ, ਇਹਨਾਂ ਨੂੰ ਐਵੇਂ ਕਰਕੇ ਇਹਨਾਂ ਦੇ ਨਾਲ, ਇਹਨਾਂ ਦੇ ਉੱਪਰ ਲਗਾ ਕੇ ਤੇ ਐਵੇਂ ਰੱਖ ਲਾਂਗੇ। ਮੈਂ ਹਲੇ ਮਤਲਬ ਖਾਣੀਆਂ ਨਹੀਂ ਹੈਗੀਆਂ, ਮੈਂ ਇਹਨਾਂ ਨੂੰ ਸਟੋਰ ਕਰ ਲਾਂਗੀ। ਤੁਸੀਂ ਵੀ ਇਹਨਾਂ ਨੂੰ ਬਣਾ ਕੇ ਤੇ ਐਵੇਂ ਸਟੋਰ ਕਰਕੇ ਰੱਖ ਸਕਦੇ ਹੋ। ਤੇ ਦੇਖੋ, ਬੀਟਰੂਟ ਦਾ ਨਾ ਰੰਗ ਬਹੁਤ ਸੋਹਣਾ ਹੁੰਦਾ ਹੈ ਤੇ ਇੱਕ ਨਵੀਂ ਜਿਹੀ ਤਰ੍ਹਾਂ ਦੀ ਚੀਜ਼ ਹੈ। ਜਿਵੇਂ ਹੁਣ ਬੀਟਰੂਟ ਦਾ ਫਲੇਵਰ ਸਾਰਿਆਂ ਨੂੰ ਪਸੰਦ ਨਹੀਂ ਆਉਂਦਾ, ਤੇ ਤੁਸੀਂ ਐਵੇਂ ਬੀਟਰੂਟ ਨੂੰ ਖਾ ਸਕਦੇ ਹੋ ਵੇਰੀਏਸ਼ਨ ਕਰਕੇ ਆਪਦੇ ਫੂਡ ਦੇ ਵਿੱਚ। ਸੋ ਤੁਸੀਂ ਵੀ ਬਣਾਓ ਤੇ ਜਰੂਰ ਟਰਾਈ ਕਰੋ ਤੇ ਮੈਨੂੰ ਜਰੂਰ ਕਮੈਂਟ ਕਰਕੇ ਦੱਸੋ ਕਿ ਤੁਹਾਡੀਆਂ ਕਿਵੇਂ ਦੀ ਬਣੀਆਂ ਸੀ। ਮੇਰੀਆਂ ਤੇ ਬਹੁਤ ਟੇਸਟੀ ਲੱਗ ਰਹੀਆਂ ਨੇ ਤੇ ਮੇਰੀ ਫਰੈਂਡ ਆਊਗੀ ਸ਼ਾਮ ਨੂੰ ਤੇ ਅਸੀਂ ਉਦੋਂ ਚਾਹ ਨਾਲ ਫਿਰ ਇਹਨਾਂ ਨੂੰ ਸ਼ੈਲੋ ਫਰਾਈ ਕਰਾਂਗੇ।